ਬਾਬੇ ਨਾਨਕ ਦੀ ਧਰਤੀ ਆ ਬੜੀ ਕਰਮਾਪਾਗਲੀ ਧਰਤੀ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਅੱਜ ਮੈਂ ਆਪਦੇ ਵੱਡੇ ਭਰਾ ਅਰਜਨ ਬਾਡੀ ਹਲਕਾ ਇੰਚਾਰਜ ਸਰਦਾਰ ਸੱਜਨ ਸਿੰਘ ਟੀਮਾ ਜੀ ਦੇ ਨਾਲ ਸਲਤਨਪੁਰ ਲੋਧੀ ਦੇ ਵਿੱਚ ਘਰ ਘਰ ਦੁਕਾਨ ਦੁਕਾਨ ਤੇ ਜਾ ਕੇ ਲੋਕਾਂ ਨੂੰ ਅਪੀਲ ਕਰ ਰਹੇ ਆ ਭੈਣਾ ਭਰਾਵਾਂ ਦੇ ਵਿੱਚ ਉਤਸ਼ਾਹ ਵੀ ਆ ਦੁਕਾਨਦਾਰ ਆਪ ਸਾਡੇ ਨਾਲ ਚੱਲ ਕੇ ਗਾ ਅਗਲੀਆਂ ਦੁਕਾਨਾਂ ਤੇ ਵੋਟ ਅਪੀਲ ਕਰ ਰਹੇ ਆ ਲੋਕ ਆਪ ਕਹਿੰਦੇ ਆ ਵੀ ਪਹਿਲੀ ਵਾਰ ਕੋਈ ਸਰਕਾਰ ਬਣੀ ਆ ਜਿਹੜੀ ਲੋਕਾਂ ਨੂੰ ਸਹੂਲਤਾਂ ਦਿੰਦੀ ਆ ਤੇ ਲੋਕਾਂ ਦੀ ਆਪਣੀ ਸਰਕਾਰ ਆ ਸਾਨੂੰ ਇਸ ਸਰਕਾਰ ਦੇ ਵਿੱਚ ਇੱਕ ਤੇ ਇਹ ਮਾਨ ਹੋ ਗਿਆ ਵੀ ਜੇ ਕੋਈ ਧੱਕਾ ਹੁੰਦਾ ਉਹਦੇ ਸਾਨੂੰ ਨਿਆਂ ਮਿਲਦਾ ਸਾਡੀ ਆਵਾਜ਼ ਜਿਹੜੀ ਆ ਉੱਪਰ ਤੱਕ ਜਾਂਦੀ ਆ ਨਹੀਂ ਤੇ ਪੁਰਾਣੀਆਂ ਸਰਕਾਰਾਂ ਚ ਧਕਾਨਦਾਰ ਕਿਸਾਨ ਵਪਾਰੀ ਹਰੇਕ ਨਾਲ ਧੱਕਾ ਹੁੰਦਾ ਤੇ ਕਿਸੇ ਦੀ ਕੋਈ ਸਰਮਾਈ ਨਹੀਂ ਹੁੰਦੀ ਲੋਕ ਆਪ ਜਿਹੜੇ ਕਾਲੀ ਕਾਂਗਰਸੀ ਆ ਉਹ ਵੀ ਇੱਥੇ ਮਿਲਦੇ ਆ ਉਹ ਖੁਦ ਕਹਿੰਦੇ ਆ ਕਿ ਚੰਗਾ ਆ ਮਾਦੀ ਪਾਰਟੀ ਦੀ ਸਰਕਾਰ ਬਣ ਗਈ ਆ ਇਹ ਕਾਲੀ ਦਲ ਕਾਂਗਰਸੀ ਸਰਕਾਰ ਬੰਦੀ ਤੇ ਸਾਨੂੰ ਭਾਵੇਂ ਕਾਲੀ ਦਲ ਨਾ ਆਹੀ ਤੇ ਸਾਡੇ ਲੀਡਰ ਸਾਡੇ ਤੇ ਪਰਚੇ ਕਰਾ ਦਿੰਦੀ ਕਾਂਗਰਸੀ ਆਪ ਮੰਨਦੇ ਆ ਵੀ ਸਾਡੇ ਲੀਡਰ ਸਾਡੇ ਜਿ ਭਾਵੇਂ ਅਸੀਂ ਬਿਠੇ ਡੇ ਬੈਠੇ ਉਹਨਾਂ ਦੇ ਪਰਚਾ ਸਤਾਲਪੁਰ ਲੋਦੀ ਹੋ ਜਾਣਾ ਬੈਠੇ ਚੰਡੀਗੜ੍ਹ ਹੋਣਾ ਤੇ ਪਰਚਾ ਕਪੂਰ ਥਲੇ ਹੋ ਜਾਣਾ ਲੋਕਾਂ ਨੂੰ ਪਰਚਿਆਂ ਤੋਂ निजात ਮਿਲੀ ਆ ਲੋਕਾਂ ਨੂੰ ਆਪਦੀ ਸਰਕਾਰ ਆਪਣਾ ਆਪਣਾਤ ਮਿਲੀ ਆ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਜਿੰਨੇ ਵੀ ਮੰਤਰੀ ਆ ਸਾਡੇ ਜਿੰਨੇ ਵੀ ਐਮਐਲਏ ਆ ਉਹਨਾਂ ਨੂੰ ਭਾਵੇਂ ਕੋਈ ਰਸਤੇ 'ਚ ਖੜਿਆ ਛੋਟੀ ਉਮਰ ਦਾ ਬੱਚਾ ਤੇ ਭਾਵੇਂ ਕੋਈ ਬਜ਼ੁਰਗ ਹੱਥ ਦੇ ਦੇ ਤੇ ਇਹ ਕਹਵੇ ਨਾ ਵੀ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਨਹੀਂ ਤੇ ਪਹਿਲੇ ਤੇ ਜੇ ਕੋਈ ਕਿਸੇ ਨੂੰ ਹੱਥ ਦਿੰਦਾ ਉੱਤੇ ਪਰਚਾ ਦਰਜ ਕਰਾ ਦਿੰਦੇ ਲੋਕਾਂ ਦੀ ਗੱਲ ਸੁਣੀ ਵੀ ਜਾਂਦੀ ਹੈ ਤੇ ਗੱਲ ਹੱਲ ਦੀ ਹੁੰਦੀ ਹੈ ਇੱਥੋਂ ਤੱਕ ਕਿ ਨੌਜਵਾਨ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਜੱਫੀਆਂ ਪਾ ਕੇ ਉਹਦਾ ਭਾਈ ਕਹਿੰਦੇ ਆ ਨਹੀਂ ਤੇ ਮੁੱਖ ਮੰਤਰੀ ਦਾ ਤੇ ਲੋਕਾਂ ਦਾ ਬੜੀ ਦੂਰ ਦਾ ਦਾਇਰਾ ਬਣਿਆ ਹੁੰਦਾ ਹੈ ਬੜੀ ਦੂਰ ਰੱਖਿਆ ਜਾਂਦਾ ਹੈ ਲੋਕਾਂ ਨੂੰ ਇੱਕ ਵੱਡੀ ਸਿਕਿਉਰਿਟੀ ਜਿੱਥੇ ਕਿ ਪੁਲਸ ਵਾਲੇ ਲੋਕਾਂ ਨੂੰ ੱਟਕੇ ਮਾਰਦੇ ਹੀ ਦੇ ਦਿੰਦੇ ਹੁਣ ਮੁੱਖ ਮੰਤਰੀ ਸਾਹਿਬ ਲੋਕਾਂ ਨਾਲ ਜੱਫੀਆਂ ਪਾਉਂਦੇ ਲੋਕ ਆਪ ਦਾ ਪਾਈ ਕਹਿੰਦੇ ਆ ਸਰਕਾਰ ਦੇ ਵਿੱਚ ਬੜਾ ਫਰਕ ਆ ਲੋਕ ਵਾਰ-ਵਾਰ ਸਰਕਾਰ ਨੂੰ ਵੋਟਾਂ ਪਾਉਣਗੇ ਮਾਨ ਸਰਕਾਰ ਨੂੰ ਵਾਰ-ਵਾਰ ਰੀਪੀਟ ਕਰਨਗੇ ਲੋਕ ਪਹਿਲਾਂ 22-27 ਲੋਕਾਂ ਨੇ ਹੁਣ 24 ਜਿਤਾਉਣਗੇ ਮੁੜ ਕੇ 27 ਵੀ ਜਿਤਾਉਣਗੇ ਫਿਰ ਪੱਤੀ ਵੀ ਜਿਤਾਉਣਗੇ ਹਰ ਇੱਕ ਜਿਹੜੀ ਆਵਾਜ਼ ਵੀ ਸਮਾਂਦ ਨੂੰ ਲੈ ਕੇ ਤਕਰੀਬ ਹੋਟਾ ਛੇਅਰ ਵਿੰਧ ਕੇਂਦਰੀyal ਨੂੰ ਜਿਹੜਾ ਨਰੇਂਦਰ ਮੋਦੀ ਤੇ ਬੀਜੇਪੀ ਸਰਕਾਰ ਨੇ ਧੱਕਾ ਕਰਕੇ ਨਜਾਇਜ਼ ਤੌਰ ਤੇ ਹਰਾਸਤ ਦੇ ਵਿੱਚ ਲਿਆ ਜੇਲ੍ਹ ਚ ਬੰਦ ਕੀਤਾ ਇਹ ਨਜਾਇਜ਼ ਕੀਤਾ ਕੋਈ ਆਰਟੀਜੀਐਸ ਨਹੀਂ ਹੋਈ ਕੋਈ ਪੈਸਾ ਨਹੀਂ ਲੱਭਾ ਕੋਈ ਲੋਕਰ ਤੋਂ ਕੁਝ ਨਹੀਂ ਲੱਭਾ ਕੋਈ ਪ੍ਰੂਫ ਨਹੀਂ ਲੱਭਾ ਇਹ ਕੋ ਬੰਦੇ ਦੀ ਗਵਾਹੀ ਲੈ ਲਈਆ ਜਿਹੜਾ ਬੰਦਾ ਕੁਝ ਮਹੀਨੇ ਪਹਿਲਾਂ ਬੀਜੇਪੀ ਦੀ ਜਿਹੜੀ ਪਾਰਟੀ ਦਾ ਅਕਾਊਂਟ ਆ ਉਹਦੇ ਜੇ 55 ਕਰੋੜ ਰੁਪਏ ਫੰਡਿੰਗ ਕਰ ਰਿਆ ਉਸੇ ਬੰਦੇ ਨੂੰ ਮੁੜਕੇ ਗਵਾਹ ਬਣਾ ਲਿਆ ਇਹ ਤੇ ਬੀਜੇਪੀ ਦੀ ਸੋਚੀ ਸਮਝੀ ਸਾਜ਼ਿਸ਼ ਆ ਪੜੀ ਬਣਾਈ ਕਹਾਣੀ ਆ ਲੋਕ ਵੀ ਸਾਰਾ ਕੁਝ ਸਮਝਦੇ ਆ ਕੇਜਰੀਵਾਲ ਸਾਹਿਬ ਹੀ ਜਲਦ ਬਾਹਰ ਹੋਣਗੇ ਪਰ ਜਿਹੜਾ ੱਤਕਾ ਕੇਜਰੀਵਾਲ ਸਾਹਿਬ ਨਾਲ ਨਰਿੰਦਰ ਮੋਦੀ ਅਮਿਤ ਸ਼ਾ ਬੀਜੇਪੀ ਸਰਕਾਰ ਨੇ ਕੀਤਾ ਉਹਦਾ ਜਵਾਬ ਲੋਕ ਦੇ ਰਿਹਾ ਕਿਉਂਕਿ ਵੱਖ-ਵੱਖ ਸਟੇਟਾਂ ਦੇ ਵਿੱਚ ਅੱਡ-ਅੱਡ ਦੌਰਾਂ ਦੇ ਵਿੱਚ ਵੋਟਾਂ ਹੋ ਰਹੀਆਂ ਤੇ ਲੋਕ ਇੰਡੀਆ ਲਾਈਨਸ ਦੇ ਉਮੀਦਵਾਰਾਂ ਬੀਜੇਪੀ ਦੇ ਉਮੀਦਵਾਰਾਂ ਨੂੰ ਹਰਾ ਰਹੇ ਇੰਡੀਆ ਲਾਈਨਸ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾ ਰਹੇ ਆ ਵੱਡਾ ਫਤਵਾ ਮਿਲੇਗਾ 543 ਚੋਂ 450 ਤੋਂ ਵੱਧ ਸੀਟਾਂ ਲੋਕ ਜਿਤਾ ਕੇ ਇੰਡੀਆ ਲਾਈਡ ਦੀ ਸਰਕਾਰ ਬਣਾਉਣਗੇ ਸਾਡੇ ਪੰਜਾਬ ਦੇ ਰੂਰਲ ਡਿਵੈਲਪਮੈਂਟ ਦਾ 8000 ਕਰੋੜ ਨੈਸ਼ਨਲ ਹੈਲਥ ਮਿਸ਼ਨ ਦੇ ਹਸਪਤਾਲਾਂ ਦੇ ਪੈਸੇ ਨਰੇਗਾ ਦੀਆਂ ਕਈ ਸਕੀਮਾਂ ਜਿਹੜੀਆਂ ਇਹਨਾਂ ਬੰਦ ਕੀਤੀਆਂ ਸਾਡੀ ਚੰਡੀਗੜ੍ਹ ਦੇ ਵਿੱਚ ਜਿਹੜੀ ਭਰਤੀ ਆ 60 40 ਦੇ ਅਨਪਾਤਰ ਉੱਲੀ 40% ਬੱਚੇ ਸਾਡੇ ਪੰਜਾਬ ਦੇ ਹਰਿਆਣੇ ਤੇ ਚੰਡੀਗੜ੍ਹ ਦੇ 60% ਕੀਤੇ ਜਾਂਦੇ ਉਹ 40% ਸਾਡੀ ਪੰਜਾਬ ਦੀ ਭਰਤੀ ਉਹ ਵੀ ਬੀਜੇਪੀ ਖਾ ਰਹੀ ਹੈ ਜਿਹੜੇ ਸਾਡੇ ਹੱਕ ਬੰਦ ਕੀਤੇ ਆ ਇੰਡੀਆ ਲਾਈਡ ਦੀ ਸਰਕਾਰ ਆਉਂਦੇ ਉਹ ਸਾਰੇ ਹੱਕ ਵਾਪਸ ਪੰਜਾਬ ਨੂੰ ਦਵਾਵਾਂਗੇ ਜੋ ਜਿਆਦਾ ਹੈ ਕਿ ਇਹ ਵੀ ਜਿਹੜਾ ਸਪੱਸ਼ਟ ਦੱਸਦਾ ਹੈ ਕਿ ਦੇਖੋ ਜਿਹੜੇ ਜਾਤ ਵਿਧਾਇਕ ਨੇ ਉਹ ਰਾਣਾ ਗਰਜੀਤ ਸਿੰਘ ਦੇ ਪੇਟੇ ਰਾਣਾ ਇੰਦਰਪ੍ਰਤਾਪ ਸਿੰਘ ਵੇਖੋ ਉਹ ਪਹਿਲਾਂ ਹੀ ਕਾਂਗਰਸੀ ਉਹ ਤੇ ਸਿਰਫ ਉਹਨਾਂ ਨੂੰ ਕਾਂਗਰਸ ਪਾਰਟੀ ਟਿਕਟ ਨਹੀਂ ਦਿੱਤੀ ਉਹਨਾਂ ਜਾਤ ਤੌਰ ਤੇ ਚੋਣ ਲੜੀ ਆ ਉਹਨਾਂ ਦੇ ਪਿਤਾ ਜੀ ਵੀ ਕਾਂਗਰਸੀ ਉਹ ਵੀ ਕਾਂਗਰਸੀ ਪਰਿਵਾਰ ਹੀ ਕਾਂਗਰਸੀ ਉਹਨਾਂ ਦੇ ਕਾਂਗਰਸ ਨੂੰ ਵੈਦ ਤੇ ਇਹ ਤੇ ਵੇਖੋ ਸultanpur ਲੋਧੀ ਦੇ ਲੋਕ ਫੈਸਲਾ ਕਰ ਲੈ ਸੱਚ ਦੀ ਤੇ ਝੂਠ ਦੀ ਲੜਾਈ ਆ ਲੋਕ ਸੱਚ ਨੂੰ ਜਿਤਾਉਣਗੇ ਝੂਠ ਨੂੰ ਰੋਂਗੇ ਆਮ ਆਦਮੀ ਪਾਰਟੀ ਜੋ ਕਹਿੰਦੀ ਉਹ ਕਰਦੀ ਆ ਲੋਕ ਇਹ ਮੰਨਦੇ ਆ ਵੀ ਵਾਕੇ ਆਮ ਆਦਮੀ ਪਾਰਟੀ ਦੇ ਲੀਡਰ ਸਰਦਾਰ ਭਗਵਤ ਸਿੰਘ ਮਾਲ ਅਰਵਿੰਦ ਕੇਜਰੀਵਾਲ ਜੋ ਕਹਿੰਦੇ ਉਹ ਕਰਦੇ ਆ ਸੱਚ ਦੇ ਰਾਹ ਤੇ ਚੱਲਦੇ ਆ ਵਿਰੋਧੀ ਤੇ ਰਵਾਇਤੀ ਪਾਰਟੀਆਂ ਜੋ ਕਹਿੰਦੀਆਂ ਉਹਦੇ ਚੋਂ ਇੱਕ ਵਾਦਾ ਵੀ ਪੂਰਾ ਨਹੀਂ ਕਰਦੀਆਂ ਚੋਣ ਮੈਨੀਫੈਸਟੋ ਚੋਣਾਂ ਦੇ ਵੇਲੇ ਪੂਰਾ ਪਰਚਟੂ ਬਣਾ ਕੇ ਪੇਸ਼ ਕੀਤਾ ਜਾਂਦਾ ਤੇ ਜਦੋਂ ਜਿੱਤ ਜਾਂਦੇ ਆ ਮੁੜ ਕੇ ਕਹਿੰਦੇ ਤੇ ਸਦਾ ਸਿਆਸੀ ਸਟੰਟ ਹੀ ਆਮ ਆਦਮੀ ਪਾਰਟੀ ਨੇ ਜੋ ਕਿਹਾ ਉਹ ਕੀਤਾ ਬੀਬੀਆਂ ਦਾ ਜਿਹੜਾ 1000 ਰਿਆ ਉਬੀਆ ਐਮਪੀ ਇਲੈਕਸ਼ਨ ਤੋਂ ਕੁਝ ਸਮੇਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਨੇ ਕਹਿਤਾ ਵੀ ਅਸੀਂ ਜਲਦੀ ਰਵਾਂ ਜੋ ਕਹਾ ਉਹ ਕੀਤਾ ਸਤਾਈ ਵਾਲੀ ਵੋਟ ਫੇਰ ਮੰਗਣਾ ਵਾਂਗੇ ਜੇ ਅਸੀਂ ਸਾਰੀਆਂ ਗਰੰਟੀਆਂ ਪੂਰੀਆਂ ਕੀਤੀਆਂ ਬੀਬੀਆਂ ਦਾ 1000 ਦੇ ਕੇ ਸਾਰੇ ਕੰਮ ਕਰਕੇ ਹੋ ਗਏ। ਇੱਕ ਸਵਾਲ ਹੈ ਜੀ ਅਮਰਪੁਰ ਦੇ ਦੁਵਾਰੀ ਲੈ ਕੇ ਪੱਥਰ ਸੋਤ ਵਾਲੇ ਨੌਜਵਾਨ ਕਾਤੇ ਉਚਾਤ ਬਣਾ ਲਾ ਰਹੇ ਨੇ ਕਿਵੇਂ ਦੇਖੋ ਲੋਕਤੰਤਰ ਆ ਕੋਈ ਵੀ ਵਿਅਕਤੀ ਇਲੈਕਸ਼ਨ ਲੜ ਸਕਦਾ ਸਾਫ ਕਾ ਅਧਿਕਾਰੀ ਕੋਈ 플레이ਰ ਉਹ ਲੜ ਸਕਦਾ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਨਮਾਇੰਦਾ ਕਾਲੀ ਦਲ ਕਾਂਗਰਸ ਬੀਜੇਪੀ ਆਮ ਆਦਮੀ ਪਾਰਟੀ ਤੇ ਇਸੇ ਤਰ੍ਹਾਂ ਕੋਈ ਵੀ ਜਾਤ ਬੰਦਾ ਖੜੋ ਸਕਦਾ ਪਰ ਲੋਕਾਂ ਨੇ ਵੇਖਣਾ ਵੀ 2 ਸਾਲ ਪਹਿਲਾਂ ਕਿੰਨੇ ਕੰਮ ਕੀਤੇ ਤੇ ਕਹਾ 3 ਸਾਲ ਜੇ ਜਿਹੜੀ ਸਰਕਾਰ ਪਈ ਆ ਕੰਮ ਉਹਨੇ ਕਰਦੇ ਲੋਕ ਬੜੇ ਥਿਆਣੇ ਆ ਲੋਕਾਂ ਨੂੰ ਪਤਾ ਜੇ ਕੋ ਸੜਕਾਂ ਬਾਨੀਆਂ ਪਿੰਡਾਂ ਨੂੰ ਜਾਂਦੇ ਖੇਤਾਂ ਨੂੰ ਜਾਂਦੇ ਰਸਤੇ ਬਾਨਨੇ ਆ ਜਾਂ ਕੋ ਮੰਡੀਆਂ ਬਾਨੀਆਂ ਮੰਡੀਆਂ ਦੇ ਸ਼ੈੱਡ ਬਾਨਨੇ ਆ ਕੋਈ ਵੀ ਸਰਕਾਰੀ ਬਿਲਡਿੰਗ ਹੋ ਹਸਪੀਟਲ ਸਕੂਲ ਬਾਨਨਾ ਸਕੂਲਾਂ ਦੀ ਟੀਚਰਾਂ ਦੀ ਭਰਤੀ ਹੋਣੀ ਆ ਡਾਕਟਰਾਂ ਦੀ ਹਸਪੀਟਲਾਂ ਦੀ ਭਰਤੀ ਹੋਣੀ ਉਹ ਕੰਮ ਆਮ ਆਦਮੀ ਪਾਰਟੀ ਜਿਹਦੀ ਸਰਕਾਰ ਉਹ ਹੀ ਕਰ ਸਕਦੀ ਲੋਕ ਬੜੇ ਥਿਆਣੇ ਆ ਲੋਕ ਕੰਮਾਂ ਨੂੰ ਪਹਿਲ ਦੇਣਗੇ ਲੋਕ ਏਡੇ ਲਈ ਲੱਗਣਗੇ ਇਹ 8899 ਵਾਲਾ ਦੌਰ ਜਿਹੜਾ ਉਹ ਗਿਆ ਬਾਕੀ ਜੇ 8899 ਚ ਸਿਮਰਜੀਤ ਸਿੰਘ ਮਾਨ ਨੂੰ ਲੋਕਾਂ ਚਿਤਾਇਆ ਤੇ ਉਹਨਾਂ ਕੀ ਕਰਤਾ ਉਹਨਾਂ ਸਿਰਫ ਜਿੱਤ ਕੇ ਤੇ ਉਥੇ ਪਾਰਲੀਮੈਂਟ 'ਚ ਜਾ ਕੇ ਸਿਰਫ ਸਮੋਸੇ ਤੇ ਆਪਣਾ ਕੋਲ ਡਰਿੰਕ ਹੀ ਪੀਤੇ ਆ ਕੋਈ ਮਸਲਾ ਬਹਾਲ ਛੋੜਾ ਕਰਾਇਆ ਉਸੇ ਤਰ੍ਹਾਂ ਲੋਕਾਂ ਨੂੰ ਪਤਾ ਜਿਹਦੀ ਸਰਕਾਰ ਹੈ ਉਹਦੇ ਐਮਪੀ ਬਣਗੇ तो सरकार जी विकास हो डबल तो ट्रिपल ट्रिपल तो पांच गुना सात गुना धन्यवाद देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप